ਪਹਿਲਾਂ ਫਾਰਮਰ ਤੋਂ ਅਸੀਂ ਪੁੱਛਣਾ ਚਾਹੁੰਦੇ ਤੁਹਾਡੀਆਂ ਕੀ ਪ੍ਰੋਬਲਮਸ ਨੇ, ਉਹਦੀਆਂ ਨੀਡਸ ਕੀ ਨੇ। ਆਪਾਂ ਦੁੱਧ ਨੂੰ ਪ੍ਰੋਡਕਸ਼ਨ ਵਧਾਉਣੀ ਆ, ਦੁੱਧ ਦੇ ਬਿਮਾਰੀਆਂ ਤੋਂ ਬਚਾਉਣਾ, ਉਹਦੇ ਲਈ ਆਪਾਂ ਪ- ਇਕੱਠਾ ਰਲ ਕੇ ਕੰਮ ਕਰੀਏ। ਜੇ ਆਪਾਂ ਨਸ- ਅੱਜ ਅੱਜ ਗਾਂ ਮੱਝ ਅੱਠ ਕਿਲੋ ਦੁੱਧ ਦਿੰਦੀ ਹੈ, ਜੇ ਆਪਾਂ ਦੋ ਪੰਜਾਹ ਪੰਜਾਹ ਦਾ ਟੀਚਾ ਪੂਰਾ ਕਰਨਾ ਤਾਂ ਆਪਾਂ ਨੂੰ ਤੀਹ ਪੱਚੀ ਤੀਹ ਕਿਲੋ ਤੇ ਲੈ ਕੇ ਆਉਣਾ। ਇਹ ਹੌਲੀ ਹੌਲੀ ਸੁਧਾਰ ਹੁੰਦਾ। ਆਪਾਂ ਪਸ਼ੂ ਦੇ ਵਿੱਚ ਗਰਮੀਆਂ ਦੇ ਵਿੱਚ ਜਾਂ ਬਰਸਾਤਾਂ ਦੇ ਵਿੱਚ ਦੁੱਧ ਨਾ ਘਟੇ, ਤੇ ਅਸੀਂ ਉਹਦੇ ਲਈ ਸਿਸਟਮ ਤਿਆਰ ਕੀਤੇ ਨੇ। ਉਹ 'ਚ ਫੁਹਾਰੇ ਨੇ, ਉਹਨਾਂ ਦੇ 'ਚ ਪੱਖੇ ਲਾਏ ਆ, ਆਟੋਮੈਟਿਕਲੀ ਚੱਲਦੇ ਆ ਜਦੋਂ ਹਿਊਮਿਡਿਟੀ ਚੱਲਦੀ ਹੈ, ਉਹਨਾਂ ਦੀ ਫੀਡ ਦਾ ਪ੍ਰਬੰਧ ਕੀਤਾ ਜਾਂਦਾ। ਜਿਹੜੀ ਜਿਹੜੀ ਉਹਨਾਂ ਦੀ ਪ੍ਰੋਬਲਮਸ ਹੋਊਗੀ ਹੋਗੀਆਂ ਉਹਦੇ ਤੇ ਰਿਸਰਚ ਕਰਾਂਗੇ। ਤੁਹਾਨੂੰ ਇਹ ਟਾਈਮ ਤਾਂ ਲੱਗਦਾ ਪਰ ਇੰਪੈਕਟ ਜ਼ਰੂਰ ਹੁੰਦਾ। ਜੇ ਅਸੀਂ ਫਾਰਮਰ ਨੂੰ ਆ ਬੁਲਾ ਕੇ ਇੱਥੇ ਬੈਠੇ ਆ, ਹੁਣ ਇਸ ਤੋਂ ਬਾਅਦ ਅਸੀਂ ਫਾਰਮਰ ਦੇ ਆਪ ਜਾਵਾਂਗੇ। ਜੇ ਯੂਨੀਵਰਸਿਟੀ ਫਾਰਮਰ ਨਾਲ ਰਲ ਕੇ ਕੰਮ ਕਰੂਗੀ ਤਾਂ ਕੋਈ ਨਾ ਕੋਈ ਫਾਇਦਾ ਹੋਊਗਾ।
ਡੇਅਰੀ ਅੱਜ ਗਰਮੀ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਅੱਜ ਕੱਲ੍ਹ ਜਿਵੇਂ ਜਿਉਂ ਜਿਉਂ ਪਿਓਰਟੀ ਵੱਧ ਜਾਂਦੀ ਆ ਤੇ ਗਰਮੀ ਦੇ ਵਿੱਚ ਬੁਖਾਰ, ਮੈਸਟਾਈਟਸ, ਦੋ ਤਿੰਨ ਬਿਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਉਹ ਅਸੀਂ ਡਾਕਟਰਾਂ ਸਾਹਿਬ ਨਾਲ ਕੰਸੀਡਰ ਕਰਦੇ ਰਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹੈ ਇੱਕ ਅਜਿਹੇ ਵਰਕਸ਼ਾਪ ਤੇ ਜਿੱਥੇ ਫਾਰਮਰਸ ਨੂੰ ਕੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਉਸ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ ਤੇ Needs of Livestock Farmers Programme ਦੇ ਬੈਨਰ ਹੇਠਾਂ ਅੱਜ ਅ, ਸਾਡੇ ਨਾਲ ਮੌਜੂਦ ਨੇ ਡਾਕਟਰ ਜੇਪੀਐਸ ਗਿੱਲ ਜੀ। ਸਰ, ਅੱਜ ਅ, ਅੱਜ ਦੇ ਅ, ਜਿਹੜਾ ਇਵੈਂਟ ਦਾ ਮਕਸਦ ਕੀ ਹੈ?
ਦੇਖੋ, ਅਸੀਂ ਇੱਥੇ ਯੂਨੀਵਰਸਿਟੀ ਦੇ ਵਿੱਚ ਜਾਂ ਕੇਂਦਰ ਸਰਕਾਰ ਦੀਆਂ ਬਹੁਤ ਸੰਸਥਾਵਾਂ ਨੇ, ਉਹ ਫਾਰਮਰਸ ਦੇ ਲਈ ਰਿਸਰਚ ਕਰ ਰਹੇ ਆ, ਪਰ ਅਸੀਂ ਅੱਜ ਦਾ ਮਕਸਦ ਇਹ ਹੈ ਵੀ ਮਿਲਾਨ ਮਿਲਣ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਆ, ਇਹਦੇ ਵਿੱਚ ਫਾਰਮਰ ਬੁਲਾਇਆ ਅਸੀਂ, ਇੰਡਸਟਰੀ ਵਾਲੇ ਬੰਦੇ ਬੁਲਾਏ ਆ, ਸਾਇੰਟਿਸਟ ਬੈਠੇ ਆ, ਸਾਰੇ ਰਲ ਕੇ ਗੋਸ਼ਟੀ ਕਰਾਂਗੇ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਜਿਹੜੀਆਂ ਫਾਰਮਰ ਦੀਆਂ ਮੁਸ਼ਕਲਾਂ ਨੇ, ਉਹਦੇ ਲਈ ਅਸੀਂ ਇੱਕ ਰੋਡ ਮੈਪ ਤਿਆਰ ਕਰ ਸਕੀਏ, ਕੋਈ ਜਿਹੜੀਆਂ ਨਵੀਆਂ ਅ, ਖੋਜਾਂ ਕਰ ਸਕੀਏ। ਕਿਉਂਕਿ ਪਹਿਲਾਂ ਫਾਰਮਰ ਤੋਂ ਅਸੀਂ ਪੁੱਛਣਾ ਚਾਹੁੰਦੇ ਤੁਹਾਡੀਆਂ ਕੀ ਪ੍ਰੋਬਲਮਸ ਨੇ, ਉਹਦੀਆਂ ਨੀਡਸ ਕੀ ਨੇ। ਆਪਾਂ ਦੁੱਧ ਨੂੰ ਪ੍ਰੋਡਕਸ਼ਨ ਵਧਾਉਣੀ ਆ, ਦੁੱਧ ਦੇ ਬਿਮਾਰੀਆਂ ਤੋਂ ਬਚਾਉਣਾ, ਉਹਦੇ ਲਈ ਆਪਾਂ ਪ- ਇਕੱਠਾ ਰਲ ਕੇ ਕੰਮ ਕਰੀਏ। ਇਹ ਹੈਦਰਾਬਾਦ ਦੀ National Institute of Animal Biotechnology ਹੈ, ਕੇਂਦਰ ਸਰਕਾਰ ਦੀ ਸੰਸਥਾ, ਇਹ ਇਸ ਤੇ ਕਾਫੀ ਕੰਮ ਕਰਦੀ ਹੈ। ਅਸੀਂ ਗੁਰੂ ਅੰਗਦ ਵੈਟਰਨਰੀ ਯੂਨੀਵਰਸਿਟੀ ਤੇ ਦੋਹੇ ਰਲ ਕੇ ਹੁਣ ਅਸੀਂ ਇਸ ਕੀਤਾ ਐਮਓਯੂ ਕਰਾਂਗੇ ਤੇ ਅਸੀਂ ਰਲ ਕੇ ਇਹਨਾਂ ਦੀਆਂ ਬਿਮਾਰੀਆਂ ਦਾ ਜਾਂ ਖੋਜਾਂ ਦੇ ਵਿੱਚ ਰਲ ਕੇ ਕੰਮ ਕਰਾਂਗੇ, ਕਿਉਂਕਿ ਇਹਨਾਂ ਕੋਲ ਕਾਫੀ ਇਨਫਰਾਸਟ੍ਰਕਚਰ ਹੈ, ਕਾਫੀ ਇਨਫਰਾ ਸਾਡੇ ਕੋਲ ਫੀਲਡ ਦਾ ਜਾਂ ਫਾਰਮਰ ਦਾ ਐਕਸਪੀਰੀਅੰਸ ਹੈ ਤੇ ਅਸੀਂ ਰਲ ਕੇ ਇਹਨਾਂ ਦਾ ਕੰਮ ਕਰਾਂਗੇ। ਇਸ ਲਈ ਅਸੀਂ ਫਾਰਮਰਸ ਨੂੰ ਬੁਲਾਇਆ ਵੀ ਆਪਾਂ ਰਲ ਕੇ ਇੱਕ ਰੋਡ ਮੈਪ ਤਿਆਰ ਕਰੀਏ।
ਤੇ ਹੁਣ ਵਰਕਸ਼ਾਪ ਦੇ ਦੌਰਾਨ ਕੁਝ ਫਾਰਮਰਸ ਨੇ ਆਪਣੇ ਜਿਹੜੇ ਅ, ਕੀ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਤੁਹਾਡੇ ਨਾਲ ਸਾਂਝਾ ਕੀਤੀਆਂ ਹੋਣੀਆਂ?
ਇਹ ਹਜੇ ਕਰ ਸ਼ੁਰੂਆਤ ਹੋਈ ਹੈ, ਆਪਾਂ ਕਰਾਂਗੇ। ਅਸੀਂ ਉਹਨਾਂ ਨੂੰ ਮੁੱਖ ਦੱਸਿਆ ਵੀ ਜਿਵੇਂ ਜਰਮ ਪਲਾਜ਼ਮਾ ਵੀ ਨਸਲ ਸੁਧਾਰ ਕਿਵੇਂ ਕਰਨੀ ਆ। ਜੇ ਆਪਾਂ ਨਸ ਅੱਜ ਅੱਜ ਗਾਂ ਮੱਝ ਅੱਠ ਕਿਲੋ ਦੁੱਧ ਦਿੰਦੀ ਹੈ, ਜੇ ਆਪਾਂ ਦੋ ਪੰਜਾਹ ਪੰਜਾਹ ਦਾ ਟੀਚਾ ਪੂਰਾ ਕਰਨਾ ਤਾਂ ਆਪਾਂ ਨੂੰ ਤੀਹ ਪੱਚੀ ਤੀਹ ਕਿਲੋ ਤੇ ਲੈ ਕੇ ਆਉਣਾ। ਇਹ ਹੌਲੀ ਹੌਲੀ ਸੁਧਾਰ ਹੁੰਦਾ। ਇਹ ਸੁਧਾਰ ਕਰਨ ਦੇ ਲਈ ਆਪਾਂ ਉਹ ਫਾਰਮਰਸ ਦੇ ਨੂੰ ਆਪਾਂ ਦੱਸਾਂਗੇ ਵੀ ਸਾਡੇ ਕੋਲ ਕੀ ਤਕਨੀਕਾਂ ਨੇ, ਉਹ ਤਕਨੀਕਾਂ ਅਪਣਾਉਣ 'ਚ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਨੇ। ਅਸੀਂ ਤਾਂ ਕਈ ਵਾਰ ਬਣਾ ਲੈਂਦੇ, ਕਈ ਵਾਰ ਉਹਨਾਂ ਨੂੰ ਅਪਣਾਉਣ 'ਚ ਦਿੱਕਤਾਂ ਆਉਂਦੀਆਂ ਨੇ। ਇਸ ਲਈ ਅਸੀਂ ਇਹ ਫਾਰਮਰਸ ਦੇ ਨਾਲ ਰਲ ਕੇ ਕਰਾਂਗੇ। ਫੀਡ ਨੂੰ ਕਿਵੇਂ ਇੰਪਰੂਵ ਕਰਨਾ, ਆਉਣ ਵਾਲਾ ਜਿਵੇਂ ਆਪਣਾ ਕਲਾਈਮੇਟ ਚੇਂਜ ਹੋ ਰਹੀ ਹੈ, ਉਹਦੇ ਵਿੱਚ ਆਪਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ।
ਜਿੱਦਾਂ ਕਿ ਹੁਣ ਗਰਮੀਆਂ ਦੇ ਦੌਰਾਨ ਦੁੱਧ ਦੀ ਪ੍ਰੋਡਕਸ਼ਨ ਤੇ ਵੀ ਇੰਪੈਕਟ ਪੈਂਦਾ ਹੈ ਕਿ ਕਈ ਵਾਰ ਗਾਵਾਂ ਦੇ ਥਣ ਜਿਹੜੇ ਆ ਸੁੱਕ ਜਾਂਦੇ ਨੇ ਜਾਂ ਸੂਜਨ ਵਗੈਰਾ, ਇੱਦਾਂ ਦੀ ਚੀਜ਼ਾਂ ਦੀ ਵੀ ਸਾਹਮਣੇ ਆਉਂਦੀਆਂ ਨੇ?
ਇੱਕ ਹੁਣ ਅਸੀਂ ਇਸ ਲਈ ਜਿਹੜਾ ਆਉਣ ਵਾਲਾ ਟਾਈਮ ਹੈ, ਉਹਦੇ 'ਚ ਟੈਂਪਰੇਚਰ ਵੱਧ ਰਿਹਾ, ਹਿਊਮਿਡਿਟੀ ਵੱਧ ਰਹੀ ਹੈ। ਇਹਦੇ ਲਈ ਅਸੀਂ ਬਹੁਤ ਵੱਡਾ ਐਫਰਟ ਕੀਤਾ ਹੋਇਆ ਕਲਾਈਮੇਟ ਰੈਜ਼ੀਲੀਐਂਟ ਪ੍ਰੋਗਰਾਮ, ਵੀ ਆਪਾਂ ਪਸ਼ੂ ਦੇ ਵਿੱਚ ਗਰਮੀਆਂ ਦੇ ਵਿੱਚ ਜਾਂ ਬਰਸਾਤਾਂ ਦੇ ਵਿੱਚ ਦੁੱਧ ਨਾ ਘਟੇ, ਤੇ ਅਸੀਂ ਉਹਦੇ ਲਈ ਸਿਸਟਮ ਤਿਆਰ ਕੀਤੇ ਨੇ। ਉਹ 'ਚ ਫੁਹਾਰੇ ਨੇ, ਉਹਨਾਂ ਦੇ 'ਚ ਪੱਖੇ ਲਾਏ ਆ, ਆਟੋਮੈਟਿਕਲੀ ਚੱਲਦੇ ਆ ਜਦੋਂ ਹਿਊਮਿਡਿਟੀ ਚੱਲਦੀ ਹੈ। ਉਹਨਾਂ ਦੀ ਫੀਡ ਦਾ ਪ੍ਰਬੰਧ ਕੀਤਾ ਜਾਂਦਾ ਵੀ ਚਾਰ ਪੰਜ ਡਿਗਰੀ ਆਪਣਾ ਟੈਂਪਰੇਚਰ ਥੱਲੇ ਰਵੇ। ਤੇ ਅਸੀਂ ਜੇ ਦੇਖਿਆ ਵੀ ਆਮ ਵੀਹ ਪਰਸੈਂਟ ਦੁੱਧ ਘਟਾ ਜਾਂਦੀਆਂ ਨੇ, ਪਰ ਜੇ ਅਸੀਂ ਥੋੜ੍ਹੀ ਜਿਹੀ ਮੈਨੇਜਮੈਂਟ ਬੈਟਰ ਕਰ ਲਈਏ ਤੇ ਆਪਣੇ ਜਿਹੜੇ ਦੇਸੀ ਪਸ਼ੂ ਨੇ ਉਹ ਤਾਂ ਇਹ ਹੀਟ ਨੂੰ ਸਹਾਰ ਲੈਂਦੇ ਆ, ਪਰ ਜਿਹੜੀਆਂ ਵਲੈਤੀ ਗਾਵਾਂ ਨੇ ਉਹ ਨਹੀਂ ਸਹਾਰਦੀਆਂ। ਉਹਦੇ ਲਈ ਆਪਾਂ ਨੂੰ ਸਾਰਾ ਚੰਗਾ ਮੈਨੇਜਮੈਂਟ ਕਰਨੀ ਆ, ਉਹਦੇ ਬਾਰੇ ਵੀ ਅੱਜ ਚਰਚਾ ਕੀਤੀ ਜਾਊ।
ਤੇ ਇਸ ਵਰਕਸ਼ਾਪ ਦਾ ਕਿੰਨਾ ਕੁ ਇੰਪੈਕਟ ਡੈਰੀ ਫਾਰਮਿੰਗ ਦੇ ਉੱਤੇ ਪਊਗਾ?
ਦੇਖੋ, ਫਰਕ ਪਊਗਾ। ਇੱਕ ਜੇ ਅਸੀਂ ਕਹੋ ਵੀ ਇਹ ਅਸੀਂ ਰਲ ਕੇ ਫਾਰਮਰ ਦੀਆਂ ਪ੍ਰੋਬਲਮ ਤੇ ਰਲ ਕੇ ਕੰਮ ਕਰਾਂਗੇ, ਫਾਰਮਰ ਦੱਸਣਗੇ ਵੀ ਸਾਡੀ ਪ੍ਰਾਇਰਟੀ ਬਣਾ ਲੈਣੀ ਆ ਵੀ ਆਹ ਚਾਰ ਕੰਮ ਤੇ ਅਸੀਂ ਇਸ ਸਾਲ ਕੰਮ ਕਰਾਂਗੇ, ਇਸ ਦੇ ਨਾਲ ਪ੍ਰਾਇਰਟੀ ਤੋਂ ਬਾਅਦ ਅਸੀਂ ਇਸ ਤੇ ਕੰਮ ਕਰਾਂਗੇ, ਤੇ ਜਿਹੜੀ ਜਿਹੜੀ ਉਹਨਾਂ ਦੀ ਪ੍ਰੋਬਲਮਸ ਹੋਊਗੀ ਹੋਗੀਆਂ ਉਹਦੇ ਤੇ ਰਿਸਰਚ ਕਰਾਂਗੇ। ਤੁਹਾਨੂੰ ਇਹ ਟਾਈਮ ਤਾਂ ਲੱਗਦਾ, ਪਰ ਇੰਪੈਕਟ ਜ਼ਰੂਰ ਹੁੰਦਾ। ਜੇ ਅਸੀਂ ਫਾਰਮਰ ਨੂੰ ਆ ਬੁਲਾ ਕੇ ਇੱਥੇ ਬੈਠੇ ਹਾਂ, ਹੁਣ ਇਸ ਤੋਂ ਬਾਅਦ ਅਸੀਂ ਫਾਰਮਰ ਦੇ ਆਪ ਜਾਵਾਂਗੇ। ਜੇ ਯੂਨੀਵਰਸਿਟੀ ਫਾਰਮਰ ਨਾਲ ਰਲ ਕੇ ਕੰਮ ਕਰੂਗੀ ਤਾਂ ਕੋਈ ਨਾ ਕੋਈ ਫਾਇਦਾ ਹੋਊਗਾ।
ਤੇ ਅੱਜ ਕਿਹੜੇ ਕਿਹੜੇ ਮੁੱਖ ਮਹਿਮਾਨ ਅੱਜ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ, ਵਰਕਸ਼ਾਪ ਦਾ ਹਿੱਸਾ ਬਣਾਇਆ?
ਪਹਿਲਾਂ ਸਭ ਤੋਂ ਵੱਡੇ ਜਿਹੜੇ ਆਪਣੇ National Institute of Animal Biotechnology ਦੇ ਡਾਇਰੈਕਟਰ ਨੇ, ਇਹ ਬਾਇਓਟੈਕਨੋਲੋਜੀ ਸਭ ਤੋਂ ਵੱਡੀ ਇੰਸਟੀਚਿਊਟ ਹੈ। ਇੱਕ ਆਪਣੇ ਕੋਲ ਐਗਰੀਕਲਚਰ ਦੀ ਚੰਡੀਗੜ੍ਹ ਹੈ ਤੇ ਐਨੀਮਲ ਦੀ ਹੈਦਰਾਬਾਦ ਆ। ਉਹਦੇ ਡਾਇਰੈਕਟਰ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਚਾਰ ਮੈਂਬਰਸ ਨਾਲ ਇੱਥੇ ਪਹੁੰਚੇ ਨੇ।
ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਹੈ ਫਾਰਮਰਸ ਨੂੰ ਸਾਹਮਣਾ ਕਰਨਾ ਪੈ ਰਿਹਾ, ਕਿਹਨਾਂ ਮੁੱਦਿਆਂ ਤੇ ਅੱਜ ਗੱਲ ਕੀਤੀ ਗਈ?
ਅਸੀਂ ਜਾਣਦੇ हैं पंजाब के फार्मर बड़े अग्रणी हैं और पंजाब में जो जानवर है, एनिमल वेल्थ है, उसका उतना ही ध्यान रखते हैं जितना कि वो अपनी फसलों का रखते हैं। पर फिर भी वैज्ञानिक का काम ये है कि देश के हर फार्मर तक पहुँचे और उनके संग हाथ जोड़ें और ये पता करें कि ऐसी वो कौन सी चीज़ है जो हम उच्च तकनीकी लगा के रिसर्च करते हैं, चाहे वो हम बीमारी की डायग्नोसिस का किट बनाएं, चाहे हम बीमारी डायग्नोसिस का like point of care diagnostic बनाएं, एलाइज़ा बनाएं, या हम किसी हार्मोन को बनाएं। हमारे संस्थान में एक ट्रांसजेनिक जानवर से हम प्रोटीन बनाते हैं, हार्मोन। कैसे बनाते हैं कि जानवर के दूध में वो हार्मोन आता है। तो ये तो बहुत इकोनॉमिक है और देश में प्रधानमंत्री ने और हमारे माननीय मंत्री डॉक्टर जितेंद्र सिंह जी ने एक bio manufacturing policy bio E three को कबूल किया है। तो ये जानवर सबसे बड़ा बायो मैन्युफैक्चरिंग फैक्ट्री तो जानवर ही हैं, तो हम उस पर भी काम करते हैं।
ਸੋ ਜਿਹੜੇ ਫਾਰਮਰਸ ਪਹੁੰਚੇ ਨੇ ਵਰਕਸ਼ਾਪ ਦਾ ਹਿੱਸਾ ਬਣਨ ਵਾਸਤੇ, ਗੱਲਬਾਤ ਕਰਨ। ਸਰ, ਅੱਜ ਵਰਕਸ਼ਾਪ ਦੇ ਵਿੱਚ ਪਹੁੰਚੇ ਹੋ, ਪਹਿਲਾਂ ਵੀ ਕਦੇ ਇਨ- ਅਜਿਹੇ ਵਰਕਸ਼ਾਪ ਦਾ ਹਿੱਸਾ ਤੁਸੀਂ ਬਣੇ ਹੋ?
ਨਹੀਂ, ਇਹ ਜਿਹੜੀ ਅੱਜ ਇੰਡੀਆ ਲੈਵਲ ਦੀ ਵਰਕਸ਼ਾਪ ਪਹਿਲੀ ਵਾਰ ਹੋ ਰਹੀ ਹੈ, ਅਸੀਂ ਇਹਦੇ ਵਿੱਚ ਪਹਿਲੀ ਵਾਰ ਇਹ ਪਰ- ਕਰਤਾ। ਬਾਕੀ ਅਸੀਂ ਪੀ ਡੀ ਐਫ ਏ ਦੇ ਜਾਂ ਪੀ I ਦੇ ਮੀਟਿੰਗਾਂ ਦੇ ਵਿੱਚ ਆਉਂਦੇ ਰਹਿੰਦੇ ਹਾਂ ਅਤੇ ਡੇਅਰੀ ਫਾਰਮ ਦੇ ਵਿੱਚ ਸਾਨੂੰ ਇਹਦੇ ਆ ਕੇ ਗਿਆਨ ਦੇ ਵਿੱਚ ਵਾਧਾ ਹੁੰਦਾ। ਜੋ ਸਾਇੰਟਿਸਟ ਅਤੇ ਫਾਰਮਰ ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਾਨੂੰ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਅਤੇ ਨੌਲੇਜ ਦੀ ਗ੍ਰੇਟ ਸਾਰੀ ਉਮਰ ਸਿੱਖਣਾ ਹੀ ਪੈਂਦਾ।
ਤੇ ਅ, ਜਿੱਦਾਂ ਕਿ ਹੁਣ ਗਰਮੀ ਵੱਧ ਰਹੀ ਹੈ, ਡੈਰੀ ਫਾਰਮਿੰਗ ਦੇ ਵਿੱਚ ਕੀ ਮੁੱਖ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਡੇਅਰੀ ਅੱਜ ਗਰਮੀ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ ਅੱਜ ਕੱਲ੍ਹ, ਜਿਵੇਂ ਜਿਉਂ ਜਿਉਂ ਪਿਓਰਟੀ ਵੱਧ ਜਾਂਦੀ ਆ ਅਤੇ ਗਰਮੀ ਦੇ ਵਿੱਚ ਬੁਖਾਰ, ਮੈਸਟਾਈਟਸ, ਦੋ ਤਿੰਨ ਬਿਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਉਹ ਅਸੀਂ ਡਾਕਟਰਾਂ ਸਾਹਿਬ ਨਾਲ ਕੰਸੀਡਰ ਕਰਦੇ ਰਹਿੰਦੇ ਹਾਂ। ਇੱਥੋਂ ਸਾਨੂੰ ਗਾਈਡਲਾਈਨ ਮਿਲਦੀ ਰਹਿੰਦੀ ਵੀ ਤੁਸੀਂ ਇਸ ਤਰ੍ਹਾਂ ਕਰੋ, ਫੀਡ ਇਸ ਤਰ੍ਹਾਂ ਪਾਓ, ਇਸ ਤਰ੍ਹਾਂ ਉਹਨਾਂ ਨੂੰ ਠੰਡੇ ਫੁਆਰੇ ਲਾਓ, ਇਸ ਤਰ੍ਹਾਂ ਰੱਖੋ। ਉਹਦੇ ਸਾਨੂੰ ਬਹੁਤ ਫਾਇਦਾ ਹੁੰਦਾ ਅਤੇ ਡਾਕਟਰ ਸਾਹਿਬ ਨੂੰ ਮਿਲਣ ਦਾ ਸਾਨੂੰ ਸ- ਇਹ ਯੂਨੀਵਰਸਿਟੀ ਦੇ ਕਿਸਾਨ ਮਿਲਣੀ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ।
ਸਰ, ਤੁਹਾਡੇ ਲਈ ਇੱਕ ਸਵਾਲ ਸੀਗਾ, ਅੱਜ ਅ, ਤੁਸੀਂ ਪਹੁੰਚੇ ਹੋ, ਕੀ ਕੁਝ ਨਵਾਂ ਇੱਥੇ ਸਿੱਖਣ ਨੂੰ ਮਿਲਿਆ?
ਆ ਮਿਲ ਅੱਜ ਤਾਂ ਮੀਟਿੰਗ ਹੋਣੀ ਆ, ਸਿੱਖਣ ਨੂੰ ਮਿਲੂਗਾ ਹੁਣ।
ਚੱਲ ਰਿਹਾ ਇਹਦੇ ਵਿੱਚ ਯਾਨੀ ਸਿੱਖ ਸਭ ਸਿੱਖਣ ਦਾ ਹੀ ਹੈ।
ਅੱਜ ਤਾਂ ਚੱਲ ਰਹੀ ਆ ਮੀਟਿੰਗ।
ਇਹਦੇ ਵਿੱਚੋਂ ਜਿਹੜੇ ਨਵੀਆਂ ਨਵੇਂ ਹੁਣ ਇਹਨਾਂ ਨੇ ਸਾਨੂੰ ਗਾਈਡਲਾਈਨ ਦੇਣੀਆਂ ਨੇ ਜਾਂ ਨਵੀਂ ਟੈਕਨੋਲੋਜੀ ਆਉਂਦੀ ਆ, ਹਰ ਇੱਕ ਅੱਜ ਕੱਲ੍ਹ ਨਵੀਂ ਸਾਇੰਸ ਆ ਰਹੀ ਆ, ਉਸ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ ਜੀ।
ਤੇ ਅ, ਸਰਕਾਰਾਂ ਤੋਂ ਕੀ ਮਦਦ ਚਾਹੁੰਦੇ ਹੋ? ਕਿਉਂਕਿ ਡੈਰੀ ਫਾਰਮਿੰਗ ਦੁੱਧ ਪ੍ਰੋਡਕਸ਼ਨ ਦੇ ਵਿੱਚ ਅ, ਬਹੁਤ ਵੱਡਾ ਹਿੱਸਾ ਜਿਹੜਾ ਹੈ ਏਸ਼ੀਆ ਦੇ ਵਿੱਚ ਇੰਡੀਆ ਦਾ ਪ- ਅ, ਹੈਗਾ ਵੈ, ਤੇ ਅ, ਸਰਕਾਰਾਂ ਤੋਂ ਕੀ ਮਦਦ ਦੀ ਗੁਹਾਰ ਲਾਉਂਦੇ ਹੋ ਡੈਰੀ ਫਾਰਮਿੰਗ?
ਅਸੀਂ ਸਰਕਾਰ ਤੋਂ ਇਹੀ ਗੁਹਾਰ ਲਾਉਂਦੇ ਹਾਂ ਵੀ ਲੋਕਾਂ ਦੀ ਸਿਹਤ ਬਹੁਤ ਜ਼ਰੂਰੀ ਆ, ਡੁਪਲੀਕੇਟ ਦੁੱਧ ਬੰਦ ਕੀਤਾ ਜਾਵੇ, ਜਿਹੜਾ ਅਸਲੀ ਫਾਰਮਰ ਤੋਂ ਕੁਆਲਿਟੀ ਦਾ ਦੁੱਧ, ਉਹਨੂੰ ਸਾਨੂੰ ਸਹੀ ਰੇਟ ਦਿੱਤਾ ਜਾਵੇ ਅਤੇ ਸਹੀ ਰੇਟ 'ਤੇ ਚੱਕਿਆ ਜਾਵੇ। ਅਤੇ ਲੋਕਾਂ ਦੀ ਸਿਹਤ ਦਾ ਮੇਨ ਜਿਹੜਾ ਪਬਲਿਕ ਦੇ ਵਿੱਚ ਅੱਜ ਕੱਲ੍ਹ ਇੰਨਾ ਆ ਰਿਹਾ, ਉਹ ਇੰਨਾ ਦੁੱਧ ਖੱਟਾ, ਪਨੀਰ ਇੰਨਾ ਖਿੱਚ ਖਿੱਚ ਕੇ ਬਣਦਾ ਡੁਪਲੀਕੇਟ, ਸੱਠ ਪਰਸੈਂਟ ਡੁਪਲੀਕੇਟ ਆ ਜੀ, ਚਾਲੀ ਪਰਸੈਂਟ ਪਿਓਰ ਦੁੱਧ ਆ, ਲੋਕਾਂ ਨੂੰ ਪੀਣ ਪੀਣ ਲਈ ਨਹੀਂ ਮਿਲ ਰਿਹਾ। ਸਾਡੀ ਇਹੀ ਆ ਵੀ ਅਸੀਂ ਕਹਿੰਦੇ ਸਭ ਨੂੰ ਪੀਣ ਵਾਲਾ ਜਿਹੜੀ ਸ- ਸਭ ਤੋਂ ਦੇਖੋ ਐਜੂਕੇਸ਼ਨ ਅਤੇ ਸਿਹਤ ਜ਼ਰੂਰੀ ਆ ਸਭ ਤੋਂ ਪਹਿਲਾਂ, ਅਤੇ ਜੇ ਅਸੀਂ ਪਿਓਰ ਦੁੱਧ ਜਾਊਗੀ, ਇਹਦੇ ਨਾਲ ਸਾਡੇ ਬੱਚਿਆਂ ਦਾ, ਸਾਡੇ ਬੰਦਿਆਂ ਦੀ, ਸਾਡੀ ਸਿਹਤ ਰਹੂਗੀ, ਇਹ ਸਭ ਤੋਂ ਜ਼ਰੂਰੀ ਆ ਜੀ ਇਹ। ਹਾਂਜੀ, thank You ਜੀ।
Thank you.
ਸੋ ਇਹ ਸੀਗੀਆਂ ਤਮਾਮ ਗੱਲਾਂ ਨਾ ਅਜਿਹੇ ਵਰਕਸ਼ਾਪ ਜਿੱਥੇ ਪਸ਼ੂ ਪਾਲਕਾਂ ਦੀ ਪਰੇਸ਼ਾਨੀਆਂ ਨੂੰ ਅੱਗੇ ਲਿਆਉਂਦੀ ਹੈ ਤੇ ਅ, ਨਾਲੇ ਮਾਹਿਰਾਂ, ਜਿਹੜੇ ਮਾਹਿਰ ਡਾਕਟਰਸ ਹੁੰਦੇ ਨੇ, ਵਿਗਿਆਨੀ ਹੁੰਦੇ ਨੇ, ਉਹਨਾਂ ਨੂੰ ਮੌਕਾ ਦਿੰਦੀਆਂ ਅ, ਦਿੰਦੀਆਂ ਨੇ ਅਜਿਹੇ ਵਰਕਸ਼ਾਪ ਜੋ ਕਿ ਉਹਨਾਂ ਪਸ਼ੂ ਪਾਲਕਾਂ ਦੀ ਜਿਹੜੀ ਮੁਸ਼ਕਲਾਂ ਦਾ ਹੱਲ ਕਰ ਸਕਣ। ਤੇ ਅ, ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live. ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।